ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਸਮਾਨੇ ਵਿੱਚ ਖੜੇ ਆਂ ਜਿੱਥੇ ਬੇਆਦਬੀਆਂ ਦਾ ਮੋਰਚਾ ਹੈ ਔਰ ਮਾੜਾ ਜਿਹਾ ਇੱਕ ਵਾਰੀ ਅਗਲੀ ਗੱਲ ਕਰਨ ਤੋਂ ਪਹਿਲਾਂ ਵਿਖਾ ਦਿਓ ਭਾਈ ਗੁਰਜੀਤ ਸਿੰਘ ਕਿੱਥੇ ਬੈਠੇ ਨੇ ਆਹ ਹਾਈਟ ਵਿਖਾ ਦਿਓ ਉਹ ਬੈਠੇ ਨੇ ਥੱਲੇ ਉੱਡ ਜਾ ਮਾੜਾ ਕੈਮਰਾ ਉਹ ਵੇਖੋ ਜਿੱਥੇ ਜਾਂਦੇ ਕਿੰਨਾ ਟਾਈਮ ਲੱਗਦਾ ਧੁੱਪ ਵੀ ਕਿੰਨੀ ਜ਼ਿਆਦਾ ਹੈ ਤੇ ਪਹਿਲਾਂ ਠੰਡ ਵੀ ਕਿੰਨੀ ਜ਼ਿਆਦਾ ਹੈ ਨੇਰੀ ਵੀ ਤੇ ਮੀਂਹ ਵੀ ਔਰ ਹਰ ਰੋਜ਼ ਦੋ ਆਰੀਏ ਇੱਕ ਬੰਦਾ ਐਂ ਚੜ ਕੇ ਜਾਂਦਾ ਉੱਤੇ ਤੇ ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੂੰ ਥੋੜਾ ਬਹੁਤ ਜੋ ਖਾਣ ਨੂੰ ਦਿੰਦੇ ਨੇ ਜਾਂ ਪੀਣ ਨੂੰ ਦਿੰਦੇ ਨੇ ਕਿਉਂਕਿ ਉਹਨਾਂ ਨੇ ਰੋਟੀ त्याਗੀ ਹੋਈ ਹੈ ਹੁਣ ਮੈਨੂੰ ਇੱਕ ਗੱਲ ਸਿਰਫ ਕਹਿਣੀ ਆ ਸੀ ਜਿਹੜੀ ਮੈਨੂੰ ਤੇ ਲੱਖੀ ਨੂੰ ਅਸੀਂ ਜਾਂਦੇ ਜਾਂਦੇ ਖੜ ਗਏ ਤੇ ਭਾਈ ਗੁਰਪ੍ਰੀਤ ਸਿੰਘ ਜੀ ਨੇ ਬਾਅਦ ਚ ਦੱਸੀ ਜਿਹੜੀ ਸ਼ਰਮ ਦੀ ਗੱਲ ਵੀ ਆ ਤੇ ਦੁੱਖ ਦੀ ਗੱਲ ਵੀ ਆ ਇੱਥੇ ਤਾਂ ਮੋਰਚੇ ਲੱਗੇ ਨੇ ਅੱਜ ਅਸੀਂ ਆਏ ਸੀ ਕਿਉਂਕਿ ਸੱਤ ਬੱਚੇ ਇੱਕ ਟਿਪਰ ਨੇ ਉੱਤੇ ਚੜਾ ਕੇ ਮਾਰਤੇ ਇੱਕ ਡਰਾਈਵਰ ਮਾਰਤਾ ਉਦੇ ਸਿਲਸਿਲੇ 'ਚ ਮੁੱਖ ਮੰਤਰੀ ਤਾਂ ਅੰਦਰ ਚ ਪਹਿਲਾਂ ਤਹਿਸੀਲ ਦਾ ਉਦਘਾਟਨ ਕਰਨਾ ਹੈ ਬਾਅਦ ਚਾਹੁੰਦੇ ਨਹੀਂ ਜੀ ਐਸੇ ਲਈ ਆਏ ਆ ਉਹ ਮੁੱਖ ਮੰਤਰੀ ਸਾਹਿਬ ਆਏ ਉਹਨਾਂ ਨੂੰ ਇਹ ਦੋਨੇ ਤੇਰਾ ਕਰਕੇ ਇਕੱਠੇ ਨੇ ਮੋਰਚੇ ਨਾਲ ਨਾਲ ਨਹੀਂ ਫਿਰ ਦੂਜੇ ਦੀ ਹੈਲਪ ਵੀ ਕਰਦੇ ਨੇ ਇੱਕ ਬੱਚਿਆਂ ਲਈ ਇੱਕ ਵੇ ਅਦਵੀ ਲਈ ਦੋਨੇ ਗਏ ਮੁੱਖ ਮੰਤਰੀ ਸਾਹਿਬ ਬੱਚਿਆਂ ਵਾਲੇ ਪੂਰੇ ਸਾਰੇ ਸਾਰੇ ਲੋਕਾਂ ਨੂੰ ਤਾਂ ਮਿਲਲੇ ਇਹਨਾਂ ਨੂੰ ਮਿਲਣ ਤੋਂ ਮਨਾ ਕਰਤਾ ਬਲਕੇ ਪੁਲਿਸ ਆਲੇ ਆਣੇ ਧੱਕੇ ਮਾਰ ਕੇ ਪਿੱਛੇ ਕਰਤਾ ਮੈਨੂੰ ਇੱਕ ਦੱਸ ਦਿਓ ਇਹੀ ਮੁੱਖ ਮੰਤਰੀ ਸਾਹਿਬ ਜਨਵਰੀ 2022 ਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੇਆਦਬੀਆਂ ਤੇ ਕਾਨੂੰਨ ਹੋਣਾ ਚਾਹੀਦਾ ਕੀ ਹੁਣ ਉਹ ਭੁੱਲ ਗਏ ਨੇ ਕੀ ਉਹ ਹੁਣ ਭੁੱਲ ਗਏ ਨੇ ਇਹਨਾਂ ਨੂੰ ਮਿਲ ਲੈ ਵੀ ਨਹੀਂ ਕੀ ਕਾਰਨ ਨਾ ਮਿਲਣ ਦਾ ਦੱਸ ਦੇਣਗੇ ਮਾੜਾ ਜੀ ਕੀ ਅਸੀਂ ਗਲਤ ਕਹਿ ਰਹੇ ਆ ਕੀ ਇਹ ਝੂਠ ਹੈ ਤੁਸੀਂ ਬੋਲੇ ਸੀ ਕੀ ਇਹ ਤੁਹਾਡੇ ਲਈ ਅਹਿਮ ਨਹੀਂਗਾ ਕਿ ਰਮਾਇਣ ਭਗਵਦ ਗੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਈਬਲ ਤੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਕਰੇ ਤਾਂ ਉਹਨੂੰ ਉਮਰ ਕੈਦ ਹੋਵੇ ਕਿ ਨਹੀਂ ਹੋਣਾ ਚਾਹੀਦਾ ਕਿ ਇਹ ਸੈਂਸਿਟਿਵ ਇਸ਼ੂ ਨਹੀਂਗਾ ਪੰਜਾਬ ਲਈ ਕਿ ਬਾਕੀ ਸਟੇਟਾਂ ਨੇ ਆਪਦੇ ਸੈਂਸਿਟਿਵ ਇਸ਼ੂਆਂ ਤੇ ਕਾਨੂੰਨ ਨਹੀਂ ਬਣਾਇਆਗਾ ਕਿ ਪੰਜਾਬ ਇਹਦੇ ਤੇ ਕਾਨੂੰਨ ਨਹੀਂ ਬਣਾ ਸਕਦਾਗਾ ਸੈਂਟਰ ਦੀ ਕੋਈ ਲੋੜ ਨਹੀਂ ਜੀ ਬਣਾ ਸਕਦਾ ਜਾਂ ਤਾਂ 295 ਏ ਚ ਅਮੈਂਡਮੈਂਟ ਕਰ ਸਕਦਾ ਜਾਂ ਇੱਕ ਨਵਾਂ ਕਾਨੂੰਨ ਬਣਾ ਸਕਦਾ ਕਿਉਂ ਨਹੀਂ ਕਰ ਰਹੇ ਦੱਸ ਦਿਓ ਜੇ ਮਾੜਾ ਚਾਹੋ ਅੱਜ ਭਵੰਤਮਾਨ ਜਿਹੜੀਆਂ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਵੰਤਮਾਨ ਬੇਅਦਬੀ ਦੀਆਂ ਜਿੰਨੀਆਂ ਘਟਨਾਵਾਂ 24 ਘੰਟੇ ਅਨਸਾਫ਼ 48 ਘੰਟੇ ਅਨਸਾਫ਼ ਸਾਡੀ ਸਰਕਾਰ ਲਾ ਦਿਓ ਲਿਆ ਦਿਓ ਅੱਜ ਇੱਥੋਂ ਸਮਾਣੇ ਚ ਆ ਕੇ ਮੁੜ ਜਾਂਦਾ ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ 8 ਮਹੀਨਿਆਂ ਤੋਂ ਬੰਦਾ ਉਹ ਬੈਠਾ ਝਾਕਿਆ ਨਹੀਂ ਜਾਂਦਾ ਉਧਰ ਯਾਰ ਝਾਕਿਆ ਨਹੀਂ ਜਾਂਦਾ 8 ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ ਕੱਲੇ ਪਾਣੀ ਦੇ ਬੈਠਾ ਮਾੜਾ ਮੋਟਾ ਖਾ ਪੀ ਲੈਂਦਾ ਆ ਹੋ ਗਿਆ 10 ਦਿਨ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਆ ਪਤਾ ਤੁਹਾਨੂੰ ਕਰੋ ਚੜ੍ਹਾਈ ਕਰ ਜੇ 2/5 ਤੇ ਹੈ 2/5 ਜਗ੍ਹਾ ਹੈ ਹਾਂ 2/5 ਆ ਦੇਖ ਲਓ ਕਿੱਥੇ ਬੈਠਾ ਬੰਦਾ ਉਹ ਜਿਹੜਾ ਬੰਦਾ ਠੰਡ ਵੀ ਉੱਤੋਂ ਦੀ ਗਈ ਆ ਗਰਮੀ ਵੀ ਉੱਤੋਂ ਦੀ ਗਈ ਆ ਅੱਜ ਅੱਜ 7 ਜੂਨ ਹੈ ਕਿੰਨੀ ਅੱਗ ਪੈਂਦੀ ਆ ਉਹ ਬੈਠਾ ਬੰਦਾ ਦੂਜੀ ਗਰਮੀ ਆ ਗਈ ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦਾਂ ਮੈਂ ਬਦਲਾਅ ਲਿਆਉਂਗਾ ਮੈਂ ਖੜੂਗਾ ਜਿਹੜਾ ਕਹਿੰਦਾ ਸੀ ਲਾ ਮਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਆ ਲੱਖ ਦੀ ਲਹਨਤ ਹੈ ਜੇ ਮੁੱਖ ਮੰਤਰੀ ਤੇ ਪੰਜਾਬ ਦੇ ਲੋਕੋ ਛੋੜਾ ਫਰਜ ਬੰਦਾ ਕਿ ਘੇਰ ਕੇ ਪੁੱਛੋ ਸਵਾਲ 11 ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਕੱਠ ਰੱਖਿਆ ਗਿਆ ਨਹੀਂ ਗਰਮੀ ਮੀਟਿੰਗ 11 ਦਾ 11 ਦੀ ਮੀਟਿੰਗ ਹੈ ਨਹੀਂ ਨਹੀਂ ਮੀਟਿੰਗ ਦੇ ਵਿੱਚ ਹੀ ਸਾਰਾ ਕੱਠ ਹੈ ਅੱਠ ਵੀ ਹੈ ਅਗਲਾ ਕੱਠ ਜਿਹੜਾ ਵੀ ਰੱਖਣਾ ਹੈ ਨਹੀਂ 11 ਨੂੰ ਕੱਠ ਹੈ ਗਿਆ ਅੱਛੀ ਵੀ ਆ ਜਾਓ ਅਗਲਾ ਬੱਟਾ ਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਾਰਮਿਕ ਗ੍ਰੰਥਾ ਗੀਤਾ ਵਾਈਬਲ ਪੁਰਾਨ ਰੂਣ ਸਾਹਿਬ ਰਮਾਇਣ ਸਾਰੇ ਇਹਨਾਂ ਦੀ ਜਿਹੜੀ ਅਵੇਦਵੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ ਜਿਹਦੀ ਉਮਰ ਕੈਦ ਬਾਈ ਦੱਸੀ ਹੈ ਉਮਰ ਕੈਦ ਤੱਕ ਔਰ ਉਹ ਸਟੇਟ ਦੇ ਕੋਲੇ ਪਾਵਰ ਹੈ ਸੂਬੇ ਕੋਲੇ ਪਾਵਰ ਹੈ ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਪਰਿਵਾਰ ਜਿਹੜੇ ਸੱਤ ਬੱਚੇ ਇੱਥੇ ਵਿਚਾਰੇ ਮਾਰੇਗੇ ਨਾ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਉਹ ਮਿਲਣ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਦਰਨੇ ਚ ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜੋ ਡਰਾਮਾ ਕਰ ਗਿਆ ਡੀਐਸਪੀ ਭੇਜਦਾ ਅਸ ਬਦਲੀ ਕਰਤੀ ਐਸਐਚਓ ਭੇਜਦਾ ਐਸਡੀਨ ਭੇਜਦਾ ਹੱਲ ਹੋ ਜੂ ਮਸਲਾ ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੈ ਹਮਮ ਬੇਅਦਬੀਆਂ ਤੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ ਦੱਸਣਗੇ ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ ਉੱਤੇ ਚੜਦਾ ਹੈ ਉਦੇ ਹੱਥਾਂ ਦੇ ਆਟਣ ਵੇਖਣ ਨਾਲੇ ਛਾਲੇ ਪੈ ਗਏ ਉਹਨਾਂ ਤੇ ਬਿਲਕੁਲ ਇੱਕ ਬੰਦਾ ਨਹੀਂ ਦੋ ਬੰਦੇ ਵਾਰੀ ਵਾਰੀ ਚੱਲਦੇ ਆ 400 ਫੁੱਟ ਚਾ ਹੈ ਬਾਈ ਸਹੀ 400 400 ਫੁੱਟ ਚਾ 800 ਫੁੱਟ ਚਾ ਹੁੰਦਾ ਬੈਠਾ ਬਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ ਜ਼ਮੀਨਾਂ ਇਕ ਵਾਰ ਕਰਨ ਦੀ ਗੱਲ ਕੀਤੀ ਉਹ ਜ਼ਮੀਨਾਂ ਇਕ ਵਾਰ ਕਰਨੀਆਂ ਛੋਡੀਆਂ ਜ਼ਮੀਨਾਂ ਦੱਬਣੀਆਂ ਮੋਟਾ ਪੈਸਾ ਖਾਣਾ ਉਹ ਦਿੱਲੀ ਵਾਲੇ ਧਾੜਬੀਆਂ ਨੇ ਕੇਜਰੀਵਾਲ ਵਰਗੇ ਆ ਨੇ ਜਿਹੜੇ ਇੱਥੇ ਆ ਕੇ ਬੈਠ ਗਏ ਉਤੋਂ ਕੱਢੇ ਹੋਏ ਦਬੰਦੇ ਹੋਏ ਲੋਕਾਂ ਦੇ ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ ਆ ਜਿਹੜਾ ਮੰਗਦਾ ਪਿਆ ਉਹ ਮੰਗਦਾ ਵੀ ਕਿ ਮਰਦਾ ਵੀ ਮੰਗਣਾ ਕੀ ਹੈ ਉਹਦੇ ਪੈਸੇ ਖਾਣੇ ਆ ਮੋٹے ਅਰਬਾਂ ਵੀ ਛਕਣਾ ਇਹਨਾਂ ਨੇ ਆ ਇੱਕ ਟਰੇਡਰ ਦਾ ਵੀ ਸੀਗਾ ਟਰੇਡਰ ਦਾ ਕਿਹੜਾ ਕਿਸੇ ਮੰਗਿਆ ਦੋ ਐਕਟ ਜਿਹੜੇ ਨੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਿਟ ਦੀਆਂ ਤੇ ਸਾਡੀ ਵਾਰੀ ਆ ਪਤੀਲਾ ਖੜਕਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੋਈ ਸਤਿਕਾਰ ਨਹੀਂ ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਂ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ ਬਾਕੀ ਪਾਰਟੀਆਂ ਦੇ ਐਮ.ਐਲ.ਏ ਨੂੰ ਇਹ ਗੱਲ ਨਹੀਂ ਸੁਣਦੀ ਜਾਂ ਸਿੱਖ ਜਥੇਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਕੀ ਉਹਨਾਂ ਲਈ ਇਹ ਬੇਅਦਬੀਆਂ ਐਮ ਨਹੀਂ ਗੀਆਂ ਕਿ ਨਾ ਹੋਣ ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ ਆ ਚਾਰ ਦਿਨ ਪਹਿਲਾਂ ਹੀ ਹੋਈ ਐ ਬਿਲਕੁਲ ਦਰਬਾਰ ਸਾਹਿਬ ਆ ਕੀ ਹੋਇਆ ਜਿਹੜਾ ਬੇਅਦਬੀ ਕਹਿੰਦੇ ਆ ਕਰਨਾ ਆ ਉਹ ਦਿਮਾਗੀ ਤੌਰ ਤੇ ਆ ਵੀ ਦਿਮਾਗੀ ਤੌਰ ਤੇ ਆ ਸੈਟ ਨੂੰ ਗੁਰੂ ਸਾਹਿਬ ਵੀ ਦੇਖਦਾ ਗੁਰਦੁਆਰੇ ਦੇਖਦੇ ਆ ਕੁਨੈਰ ਚੀਲ ਸ਼ਾਲ ਮਾਰਦਾ ਟਰਾਂਸਫਾਰਮਰ ਨਾਲ ਜੱਗ ਜੱਗ ਲੱਗ ਜਾਂਦਾ ਜਾਂ ਹੋਰ ਨਹੀਂ ਕਿਸੇ ਦੀ ਬਾਹ ਫੜ ਲੈਂਦਾ ਜਾ ਕੇ ਇਹ ਤੂੰ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲਖੇ ਕਿ ਤੁਸੀਂ ਦਿਮਾਗੀ ਤੌਰ ਤੇ ਪਾਗ ਲਗਾ ਦੇਓ ਛੁੱਟ ਜੂंगे ਬੱਚਾ ਕਹਿ ਦੇਓ ਛੁੱਟ ਜੂंगे ਇਨਾਂ ਨੂੰ ਉਮਰ ਕੈਦ ਹੋਵੇ ਓਦੋਂ ਬਾਅਦ ਮਜਾ ਲਾ ਹੋਵੇ ਤਾਂ ਕਹਿ ਦੇਓ ਚਕਰੂਨ ਬਣ ਗਿਆ ਇੱਕ ਵਾਰੀ ਕੋ ਝਾਕ ਵੀ ਜਾਵੇ ਚਲੋ ਜੀ ਹੌਸਲਾ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਬੇਨਤੀ ਆ ਵੀਰੋ ਕਿ ਯਾਰਾਂ ਲੈ ਆਓ ਜੇ ਉਸ ਦਿਨ